ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਜਿਨ੍ਹਾਂ ਦਾ 350 ਸ਼ਹੀਦੀ ਦਿਹਾੜਾ ਆ ਰਿਹਾ ਹੈ, ਪੂਰੇ ਸੰਸਾਰ ਦੇ ਵਿੱਚ ਸਿੱਖ ਕੌਮ ਵੱਲੋਂ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਤਰ੍ਹਾਂ ਨਿਊਯਾਰਕ ਦੀ ਧਰਤੀ ਤੇ, ਜਿਹਨੂੰ ਕਿ ਮਿੰਨੀ ਪੰਜਾਬ ਕਿਹਾ ਜਾਂਦਾ ਹੈ, ਇੱਥੇ ਬਹੁਤ ਵੱਡੇ ਗੁਰਦੁਆਰੇ ਹਨ। ਤਕਰੀਬਨ 20 ਗੁਰਦੁਆਰੇ ਜੋ ਨਿਊਯਾਰਕ ਦੇ ਏਰੀਏ ਨੂੰ ਰਿਪਰੈਜ਼ੈਂਟ ਕਰਦੇ ਹਨ, ਉਹ ਸਾਰੇ ਰਲ ਕੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਦੀ ਅਗਵਾਈ ਹੇਠ ਸਮੋਕੀ ਪਾਰਕ ਵਿੱਚ 23 ਨਵੰਬਰ ਦਿਨ ਐਤਵਾਰ ਨੂੰ ਬਹੁਤ ਵੱਡੇ ਪੱਧਰ ਤੇ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਸੱਚਖੰਡ ਹਰਿਮੰਦਰ ਸਾਹਿਬ ਚੋਂ ਪਾਲਕੀ ਰਾਹੀਂ ਮਹਾਰਾਜ ਹਰਿਮੰਦਰ ਸਾਹਿਬ ਸੰਬੋਧਿਤ ਹੁੰਦੇ ਹਨ ਸਵੇਰ ਦੇ ਸਮੇਂ, ਇਸ ਤਰ੍ਹਾਂ ਹੀ ਇੱਥੋਂ ਪਾਲਕੀ 'ਚ ਸੰਗਤਾਂ ਕੀਰਤਨ ਗਾਇਨ ਕਰਦੀਆਂ, ਪੰਜ ਪਿਆਰੇ, ਪੰਜ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਹੇਠ ਸਮੋਕੀ ਪਾਰਕ ਲੈ ਕੇ ਜਾਇਆ ਜਾ ਰਿਹਾ ਹੈ। ਜਿਸ ਵਾਸਤੇ ਬੇਨਤੀ ਕੀਤੀ ਜਾਂਦੀ ਹੈ, ਆਪ ਸਾਰੇ ਜਦੋਂ ਇੱਥੋਂ ਆਪਾਂ ਚੱਲਣਾ 10 ਵਜੇ ਭੋਗ ਤੋਂ ਬਾਅਦ ਗੁਰਦੁਆਰੇ ਆ ਕੇ ਹਾਜ਼ਰੀ ਭਰੋ। ਆਪਾਂ ਨਗਰ ਕੀਰਤਨ ਦੇ ਰੂਪ ਵਿੱਚ ਮਹਾਰਾਜ ਨੂੰ ਲੈ ਕੇ ਜਾਣਾ ਹੈ ਤੇ ਉੱਥੇ ਸਾਰਾ ਦਿਨ ਜੇ ਪ੍ਰੋਗਰਾਮ ਚੱਲਣਾ ਹੈ, ਉਹਦੇ ਵਿੱਚ ਬਹੁਤ ਹੀ ਵੱਡੇ ਵਿਦਵਾਨ ਗਗਨਦੀਪ ਜੀ, ਜਿਨ੍ਹਾਂ ਨੇ ਬਹੁਤ ਹੀ ਵੱਡੀ ਖੋਜ ਕੀਤੀ ਹੈ ਨਵੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ, ਕਿੱਥੇ ਕਿੱਥੇ ਗਏ, ਕੀ ਕੁਝ ਕੀਤਾ, ਉਹਨਾਂ ਇੱਕ ਬੁੱਕ ਵੀ ਰਿਲੀਜ਼ ਕਰਨੀ ਹੈ ਤੇ ਉਸ ਦੇ ਨਾਲ ਜੋ ਉਹਨਾਂ ਸਟੱਡੀ ਕੀਤੀ ਹੈ, ਜੋ ਨਵੀਂ ਖੋਜ ਕੀਤੀ ਹੈ, ਉਹਦੇ ਬਾਰੇ ਸਮੁੱਚੀਆਂ ਸੰਗਤਾਂ ਨੂੰ ਚਾਨਣ ਵੀ ਪਾਉਣਾ ਹੈ। ਮੌਸਮ ਬੇਸ਼ੱਕ ਥੋੜ੍ਹਾ ਠੰਡਾ ਹੈ, ਪਰ ਜਦੋਂ ਗੱਲ ਗੁਰੂ ਦੀ ਆਉਂਦੀ ਹੈ, ਜਿਨ੍ਹਾਂ ਨੇ ਸਾਡੇ ਵਾਸਤੇ ਆਪਣਾ ਸੀਸ ਕੁਰਬਾਨ ਕਰ ਦਿੱਤਾ, ਉਹਨਾਂ ਨੇ ਗਰਮੀ ਦੇ ਦਿਨਾਂ ਵਿੱਚ, ਠੰਡ ਦੇ ਦਿਨਾਂ ਵਿੱਚ ਸਿੱਖ ਕੌਮ ਨੂੰ, ਪੂਰੇ ਸੰਸਾਰ ਨੂੰ ਇੱਕ ਨਵਾਂ ਰਸਤਾ ਦੱਸਿਆ। ਉਹਨਾਂ ਵਾਸਤੇ ਸਾਨੂੰ ਠੰਡ ਵਿੱਚ ਵੀ ਥੋੜ੍ਹਾ ਚਿਰ ਕੱਟਣਾ ਪਏ ਤਾਂ ਸਾਨੂੰ ਇਸ ਗੱਲੋਂ ਝਿਜਕਣਾ ਨਹੀਂ ਚਾਹੀਦਾ, ਤਾਂ ਜੋ ਸਾਡੇ ਬੱਚਿਆਂ ਵਿੱਚ ਜਜ਼ਬਾ ਆਵੇ। ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ, ਇਹਦੇ ਜੀਵਨ ਦੇ ਨਾਲ ਦੋ ਬਹੁਤ ਵੱਡੀਆਂ ਚੀਜ਼ਾਂ ਜੁੜੀਆਂ ਹਨ। ਜਦੋਂ ਗੁਰੂ ਤੇਗ ਬਹਾਦਰ ਜੀ ਦਾ ਪ੍ਰਗਟ ਹੋਣਾ, ਬਾਬੇ ਮੱਖਣ ਸ਼ਾਹ ਲੁਬਾਣਾ ਰਾਹੀਂ ਪ੍ਰਗਟ ਹੋਏ, ਉਹ ਸਾਰਾ ਇਤਿਹਾਸ ਤੁਸੀਂ ਜਾਣਦੇ ਹੋ। ਉਸ ਵੇਲੇ 22 ਮੰਜੀਆਂ ਤੇ ਬੈਠੇ, ਜੋ ਕਿ ਅੱਜ 22,000 ਮੰਜੀਆਂ ਡਾਹ ਕੇ ਬੈਠੇ ਹਨ। ਗੁਰੂ ਗ੍ਰੰਥ ਸਾਹਿਬ ਸਾਡੇ ਹਾਜ਼ਰ ਨਾਜ਼ਰ ਗੁਰੂ ਹਨ ਸਾਹਮਣੇ। ਉਹਨਾਂ ਨੇ ਉਸ ਵੇਲੇ 22 ਮੰਜੀਆਂ ਤੇ ਬੈਠੇ ਝੂਠੇ ਗੁਰੂਆਂ ਨੂੰ ਭਜਾਇਆ ਤੇ ਮਹਾਰਾਜ ਨੇ ਕਲਾ ਵਰਤਾਈ, ਨੌਵੇਂ ਪਾਤਸ਼ਾਹ ਪ੍ਰਗਟ ਹੋਏ। ਇੱਕ ਤੇ ਮੈਸੇਜ ਸਾਨੂੰ ਇਹ ਹੋਇਆ ਕਿ ਜੋ ਸਾਡਾ ਅਸਲੀ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਜੀ, ਉਹਨੂੰ ਅਸੀਂ ਸਿਰ ਝੁਕਾਉਣਾ ਹੈ, ਉਹਦੇ ਨਾਲ ਚੱਲਣਾ ਹੈ। ਦੂਸਰਾ ਜੋ ਸ਼ਹੀਦੀ ਦੇ ਵਿੱਚ ਬਹੁਤ ਵੱਡਾ ਮੈਸੇਜ ਹੈ, ਪੂਰੀ ਜ਼ਿੰਦਗੀ ਉਹਨਾਂ ਬਹੁਤ ਮੈਸੇਜ ਦਿੱਤੇ, ਪਰ ਦੋ ਜੋ ਮੈਸੇਜ ਸ਼ੁਰੂ 'ਚ ਤੇ ਐਂਡ ਦੇ ਵਿੱਚ ਬਹੁਤ ਵੱਡੇ ਹਨ। ਉਹਨਾਂ ਨੇ ਆਪਣੀ ਜਾਨ ਦੀ ਬਾਜੀ, ਪ੍ਰਗਟੇ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਤੇ ਢਾਹ ਗਈ ਚਾਦਰ। ਕਈ ਇਸ ਤਰ੍ਹਾਂ ਵੀ ਕਹਿੰਦੇ ਹਨ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਸੋ ਕਈ ਨਾਮਾਂ ਨਾਲ ਜਿਕਰਿਆ ਜਾਂਦਾ ਹੈ, ਪਰ ਉਹਨਾਂ ਨੇ ਉਸ ਵੇਲੇ ਕਿਸੇ ਧਰਮ ਨੂੰ ਵੀ ਉਹਨਾਂ ਦੀ ਜ਼ਰੂਰਤ ਹੁੰਦੀ ਤੇ ਸਾਡੇ ਗੁਰੂ ਨੌਵੇਂ ਪਾਤਸ਼ਾਹ ਹੁੰਦੇ ਜਾਂ ਕੋਈ ਹੋਰ ਗੁਰੂ ਹੁੰਦੇ, ਉਹਨਾਂ ਆਪਣੀ ਜਾਨ ਦੀ ਬਾਜੀ ਲਾ ਦੇਣੀ ਸੀ, ਕਿਉਂਕਿ ਸਿੱਖ ਨੂੰ ਉਹਨਾਂ ਸਿਖਾਇਆ ਹੀ ਇਹ ਹੈ। ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਸਾਜਿਆ ਇਸ ਕਰਕੇ ਕਿ ਅਜੇ ਕਿਤੇ ਵੀ ਕਿਸੇ ਮਜ਼ਲੂਮਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰੱਖਿਆ ਦੀ ਜ਼ਰੂਰਤ ਹੋਵੇ, ਉਹ ਅੱਗੇ ਆ ਕੇ ਨਾਲ ਚੱਲਦੇ ਹਨ। ਸਾਡਾ ਕਿਸੇ ਨਾਲ ਵੀ ਕੋਈ ਵੈਰ ਨਹੀਂ, ਅਸੀਂ ਜਸਟਿਸ ਮੰਗਦੇ ਹਾਂ।
ਅਨਜਸਟ ਦੇ ਅਗੇਂਸਟ ਖੜਦੇ ਹਾਂ, ਉਹ ਸਾਡੇ ਨਾਲ ਹੋਵੇ ਜਾਂ ਕਿਸੇ ਨਾਲ ਹੋਵੇ। ਇਹਨਾਂ ਸ਼ਬਦਾਂ ਨਾਲ ਮੈਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਦੀ ਸਾਡੀ ਮੌਜੂਦਾ ਕਮੇਟੀ, ਸਾਬਕਾ ਕਮੇਟੀ, ਸਮੁੱਚੀ ਸੰਗਤ, ਸਮੁੱਚਾ ਸਟਾਫ ਬਹੁਤ ਵਧਾਈ ਦੇ ਪਾਤਰ ਹੈ। ਬਹੁਤ ਕਿਰਪਾ ਹੈ ਮਹਾਰਾਜ ਦੀ, ਜਿਨ੍ਹਾਂ ਨੇ ਇਹ ਬਖਸ਼ਿਸ਼ ਕੀਤੀ, ਇਹ ਉਪਰਾਲਾ ਕਰ ਰਹੇ ਹਾਂ। ਹੱਥ ਜੋੜ ਕੇ ਦੁਬਾਰਾ ਬੇਨਤੀ ਹੈ, ਇਸ ਪ੍ਰੋਗਰਾਮ ਕਿਸ ਤਰ੍ਹਾਂ ਦੀ ਗਲਤੀਆਂ ਹੋਏ ਮਾਫ ਕਰਨਾ, ਆਪ ਸਭ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ। ਅਸੀਂ ਚਾਹੁੰਦੇ ਹਾਂ ਕਿ ਪਿਛਲੇ ਸਮੇਂ 'ਚ ਅਗਰ ਕੋਈ ਕਿਸ ਤਰ੍ਹਾਂ ਦਾ ਕੋਈ ਨਾਰਾਜ਼ ਹੈ, ਉਹ ਛੱਡ ਕੇ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ, ਜੋ ਗੁਰੂਆਂ ਦਾ ਉਦੇਸ਼ ਹੈ। ਹੋਵੋ ਇਕੱਤਰ ਮੇਲੋ ਮੇਲ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੀ ਹੋਵੇ ਜੋੜ, ਗੁਰੂ ਗੁਰੂ ਬੈਠੇ ਸਭ ਵਸਾਈ। ਤੋ ਇਹ ਆਪਾਂ ਗੁਰੂਆਂ ਦਾ ਉਪਦੇਸ਼ ਚੱਲਣਾ ਹੈ ਕਿ ਆਪਾਂ ਸਾਰੇ ਰਲ ਕੇ ਚੱਲਣਾ। ਇਹਨਾਂ ਸ਼ਬਦਾਂ ਨਾਲ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।